ਅਮੀਰ ਬਣਨ ਤੋਂ ਪਹਿਲਾਂ ਦਿਖਦੇ ਹਨ ਇਹ 16 ਸ਼ੁਭ ਸੰਕੇਤ। ਇਹ 16 ਸੰਕੇਤ ਦਿੰਦੇ ਹਨ ਮਾਲੋ ਮਾਲ ਹੋਣ ਦਾ ਇਸ਼ਾਰਾ। ਵਾਸਤੂ ਸ਼ਾਸਤਰ ਵਿੱਚ ਦੱਸਿਆ ਗਿਆ ਹੈ ਕਿ ਜਦੋਂ ਕਿਸੇ ਵੀ ਇਨਸਾਨ ਤੇ ਧਨ ਦੌਲਤ ਦੀ ਵਰਖਾ ਹੋਣ ਵਾਲੀ ਹੁੰਦੀ ਹੈ ਤਾਂ ਉਸ ਨੂੰ ਹੀ ਪ੍ਰਕਿਰਤੀ ਦਿੰਦੀ ਹੈ ਇਹ ਸ਼ੁਭ ਸੰਕੇਤ। ਉਸ ਦੇ ਘਰ 'ਚ ਅਮੀਰੀ ਆਉਣ ਤੋਂ ਠੀਕ ਪਹਿਲਾਂ ਮਿਲਦੇ ਹਨ ਉਸ ਨੂੰ ਇਹ 16 ਸ਼ੁਭ ਸੰਕੇਤ। ਇਹਨਾਂ ਦੀ ਕਦੇ ਭੁੱਲ ਕੇ ਵੀ ਬੇਗੌਰੀ ਨਹੀਂ ਕਰਨੀ ਚਾਹੀਦੀ। ਜਿਸ ਨੂੰ ਇਹ ਸੰਕੇਤ ਦਿਖਾਈ ਦੇਣ, ਉਹਨਾਂ ਦੇ ਜੀਵਨ ਵਿੱਚ ਬਹੁਤ ਵੱਡਾ ਬਦਲਾਅ ਹੋਣ ਵਾਲਾ ਹੁੰਦਾ ਹੈ। ਮਾਤਾ ਲਕਸ਼ਮੀ ਜੀ ਸਵੈਮ ਤੁਹਾਡੇ ਘਰ ਆਉਣ ਵਾਲੀ ਹੁੰਦੀ ਹੈ। ਮਾਤਾ ਲਕਸ਼ਮੀ ਜੀ ਨੂੰ ਧਨ ਮਾਇਆ ਦੀ ਦੇਵੀ ਵੀ ਕਿਹਾ ਜਾਂਦਾ ਹੈ। ਜਿਸ ਇਨਸਾਨ ਤੇ ਲਕਸ਼ਮੀ ਦੇਵੀ ਜੀ ਮਿਹਰਬਾਨ ਹੋ ਜਾਵੇ, ਉਸ ਇਨਸਾਨ ਦੇ ਘਰ ਕਦੇ ਵੀ ਪੈਸਿਆਂ ਦੀ ਤੰਗੀ ਤੋਟ ਨਹੀਂ ਰਹਿੰਦੀ। ਮਾਤਾ ਲਕਸ਼ਮੀ ਜੀ ਨੂੰ ਪ੍ਰਸੰਨ ਕਰਵਾਉਣ ਲਈ ਕਈ ਲੋਕ ਕਈ ਤਰ੍ਹਾਂ ਦੇ ਉਪਾਅ ਵੀ ਕਰਵਾਉਂਦੇ ਹਨ। ਮਾਨਤਾਵਾਂ ਤਾਂ ਇਹੋ ਜਿਹੀਆਂ ਹਨ, ਜਿਸ ਘਰ ਤੇ ਮਹਾਲਕਸ਼ਮੀ ਜੀ ਮਿਹਰਬਾਨ ਹੋ ਜਾਏ, ਸਿਰਫ ਉਹਨਾਂ ਦੇ ਘਰ ਹੀ ਦਿਖਦੇ ਹਨ ਇਹ 16 ਸੰਕੇਤ। ਤਾਂ ਆਓ ਜਾਣਦੇ ਹਾਂ ਇਹ ਕਿਹੜੇ ਹਨ 16 ਸ਼ੁਭ ਸੰਕੇਤ। ਜਾਣਨ ਲਈ ਵੀਡੀਓ ਦੇ ਅੰਤ ਤੱਕ ਬਣੇ ਰਹਿਓ। ਪਰ ਦੋਸਤੋ, ਇਸ ਤੋਂ ਪਹਿਲਾਂ ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ, ਤਾਂ ਜੋ ਮਾਤਾ ਲਕਸ਼ਮੀ ਜੀ ਦਾ ਸੰਪੂਰਨ ਅਸ਼ੀਰਵਾਦ ਤੇ ਵਾਸਤੂ ਜਾਣਕਾਰੀ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ। ਤਾਂ ਦੋਸਤੋ, ਆਓ ਜਾਣਦੇ ਹਾਂ ਇਹ ਸ਼ੁਭ ਸੰਕੇਤਾਂ ਬਾਰੇ। ਨੰਬਰ 1, ਵਾਸਤੂ ਸ਼ਾਸਤਰ ਦੇ ਅਨੁਸਾਰ ਜੇਕਰ ਸਵੇਰੇ ਸਵੇਰੇ ਘਰ ਤੋਂ ਬਾਹਰ ਸੈਰ ਕਰਦੇ ਸਮੇਂ ਤੁਹਾਨੂੰ ਕਦੇ ਵੀ ਕੋਈ ਮਾਇਆ ਦਾ ਸਿੱਕਾ ਗਿਰਿਆ ਮਿਲੇ ਤਾਂ ਇਹ ਸਭ ਤੋਂ ਵੱਡਾ ਸ਼ੁਭ ਸੰਕੇਤ ਹੁੰਦਾ ਹੈ ਘਰ ਵਿੱਚ ਮਾਇਆ ਤੇ ਅਮੀਰੀ ਆਉਣ ਦਾ। ਤੁਹਾਡੇ ਕੋਲ ਪੈਸਾ ਹੀ ਪੈਸਾ ਹੋ ਜਾਵੇਗਾ। ਨੰਬਰ 2, ਜਿਸ ਘਰ ਵਿੱਚ ਬਿੱਲੀ ਆਪਣੇ ਬੱਚਿਆਂ ਨੂੰ ਜਨਮ ਦੇ ਦੇਵੇ ਤੇ ਪੰਛੀ ਦੀ ਚੁੰਝ ਵਿੱਚ ਚੁੱਕਿਆ ਕੋਈ ਵੀ ਕੀਮਤੀ ਨਿੱਕੀ ਚੀਜ਼ ਤੁਹਾਡੇ ਘਰ ਦੀ ਸਿੱਧਾ ਛੱਤ ਤੇ ਗਿਰ ਜਾਵੇ ਤਾਂ ਇਹ ਸਿੱਧਾ ਸ਼ੁਭ ਸੰਕੇਤ ਹੁੰਦਾ ਹੈ ਕਿ ਹੁਣ ਕੋਈ ਨਹੀਂ ਰੋਕ ਸਕਦਾ ਘਰ ਵਿੱਚ ਖੁਸ਼ਹਾਲੀ ਤੇ ਅਮੀਰੀ ਆਉਣ ਨੂੰ।
ਨੰਬਰ 3, ਘਰ ਦੀ ਦੀਵਾਰ ਤੇ ਜੇਕਰ ਤਿੰਨ ਛਿਪਕਲੀਆਂ ਇਕੱਠੀਆਂ ਹੀ ਦਿਖਾਈ ਦੇਣ ਤਾਂ ਇਹ ਮਾਤਾ ਲਕਸ਼ਮੀ ਜੀ ਦਾ ਤੁਹਾਡੇ ਘਰ ਆਉਣ ਦਾ ਸ਼ੁਭ ਸੰਕੇਤ ਹੈ। ਜੇਕਰ ਦੀਵਾਲੀ ਵਾਲੇ ਦਿਨ ਤਿੰਨ ਛਿਪਕਲੀਆਂ ਤੁਲਸੀ ਦੇ ਬੂਟੇ ਕੋਲ ਦਿਖਾਈ ਦੇਣ ਤਾਂ ਇਹ ਬਹੁਤ ਸ਼ੁਭ ਮੰਨਿਆ ਜਾਂਦਾ ਹੈ ਤੇ ਜੇਕਰ ਤੁਲਸੀ ਦੇ ਬੂਟੇ ਕੋਲ ਤਿੰਨ ਤੋਂ ਜ਼ਿਆਦਾ ਛਿਪਕਲੀਆਂ ਹਨ ਤਾਂ ਵਾਸਤੂ ਦੇ ਆਧਾਰ ਤੇ ਪਰਿਣਾਮ ਉਲਟਾ ਵੀ ਹੋ ਜਾਂਦਾ ਹੈ। ਨੰਬਰ 4, ਜੇਕਰ ਤੁਹਾਡੇ ਸੱਜੇ ਹੱਥ ਵਿੱਚ ਖੁਜਲੀ ਹੁੰਦੀ ਹੈ ਤੇ ਸੱਜੇ ਪਾਸੇ ਵਾਲੀ ਅੱਖ ਫਟਕਦੀ ਹੈ ਤਾਂ ਵਾਸਤੂ ਸ਼ਾਸਤਰ ਦੇ ਤਰਕ ਅਨੁਸਾਰ ਇਹ ਬਹੁਤ ਵੱਡਾ ਸ਼ੁਭ ਸੰਕੇਤ ਹੈ ਧਨਵਾਨ ਹੋਣ ਦਾ। ਨੰਬਰ 5, ਧਨ ਦੀ ਦੇਵੀ ਮਾਤਾ ਲਕਸ਼ਮੀ ਦੀ ਸਵਾਰੀ ਵਾਹਨ ਹੈ ਉੱਲੂ। ਜੇਕਰ ਉੱਲੂ ਤੁਹਾਨੂੰ ਆਸ-ਪਾਸ ਹੀ ਉੱਡਦਾ ਦਿਖਾਈ ਦੇਵੇ ਤਾਂ ਸਮਝ ਲੈਣਾ ਮਾਤਾ ਲਕਸ਼ਮੀ ਜੀ ਤੁਹਾਡੇ ਤੇ ਪ੍ਰਸੰਨ ਹੋ ਚੁੱਕੀ ਹੈ ਤੇ ਮਾਤਾ ਲਕਸ਼ਮੀ ਜੀ ਦੀ ਕਿਰਪਾ ਨਾਲ ਤੁਸੀਂ ਜਲਦੀ ਹੀ ਅਮੀਰ ਬਣਨ ਜਾ ਰਹੇ ਹੋ। ਨੰਬਰ 6, ਜੇਕਰ ਸਵੇਰੇ ਗਊ ਮਾਤਾ ਤੁਹਾਡੇ ਘਰ ਦੇ ਦਰਵਾਜ਼ੇ ਅੱਗੇ ਆਉਂਦੀ ਹੈ ਤਾਂ ਉਹਨੂੰ ਭਗਵਾਨ ਦਾ ਸਭ ਤੋਂ ਵੱਡਾ ਅਸ਼ੀਰਵਾਦ ਸਮਝ ਕੇ ਗਾਂ ਨੂੰ ਰੋਟੀ ਜਾਂ ਹਰਾ ਚਾਰਾ ਖਿਲਾ ਕੇ ਹੀ ਵਿਦਾ ਕਰਨਾ। ਵਾਸਤੂ ਸ਼ਾਸਤਰ ਅਨੁਸਾਰ ਇਸ ਦਾ ਸਿੱਧਾ ਅਰਥ ਹੈ ਕਿ ਸਾਕਸ਼ਾਤ ਮਹਾਲਕਸ਼ਮੀ ਜੀ ਤੁਹਾਡੇ ਘਰ ਦੇ ਦਰਵਾਜ਼ੇ ਅੱਗੇ ਦਰਸ਼ਨ ਦੇਣ ਆਈ ਹੈ। ਨੰਬਰ 7, ਅਕਸਰ ਹੀ ਔਰਤਾਂ ਸਵੇਰੇ ਜਲਦੀ ਉੱਠ ਕੇ ਝਾੜੂ ਲਗਾ ਕੇ ਘਰ ਦੀ ਸਫਾਈ ਕਰਦੀਆਂ ਹਨ, ਕਿਉਂਕਿ ਝਾੜੂ ਨਾਲ ਵੀ ਮਹਾਲਕਸ਼ਮੀ ਜੀ ਦਾ ਬਹੁਤ ਗਹਿਰਾ ਸੰਬੰਧ ਹੈ। ਜੋਤਿਸ਼ ਵਿੱਦਿਆ ਦੇ ਅਨੁਸਾਰ ਜੇਕਰ ਸਵੇਰੇ ਸਵੇਰੇ ਤੁਹਾਨੂੰ ਕੋਈ ਵੀ ਆਪਣੇ ਮੁੱਖ ਦੁਆਰ ਤੇ ਝਾੜੂ ਲਗਾਉਂਦਾ ਜਾਂ ਜਲ ਦਾ ਛਿੜਕਾਅ ਕਰਦਾ ਦਿਖ ਜਾਵੇ ਤਾਂ ਸਮਝ ਲੈਣਾ ਕਿ ਮਹਾਲਕਸ਼ਮੀ ਜੀ ਤੁਹਾਡੇ ਤੇ ਜਲਦੀ ਹੀ ਮਿਹਰਬਾਨ ਹੋਣ ਵਾਲੀ ਹੈ।
ਨੰਬਰ 8, ਘਰ ਦੇ ਮੁੱਖ ਦੁਆਰ ਤੇ ਅਚਾਨਕ ਹੀ ਅੱਕ ਦੇ ਪੌਦੇ ਦਾ ਉੱਗਣਾ, ਇਹ ਵੀ ਬਹੁਤ ਵੱਡਾ ਸੰਕੇਤ ਹੈ ਧਨਵਾਨ ਹੋਣ ਦਾ। ਜੇਕਰ ਤੁਹਾਡੇ ਘਰ ਦੇ ਮੁੱਖ ਦੁਆਰ ਤੇ ਅੱਕ ਪੈਦਾ ਹੋ ਚੁੱਕਾ ਹੈ, ਉਸ ਨੂੰ ਭੁੱਲ ਕੇ ਵੀ ਨਹੀਂ ਪੁੱਟਣਾ, ਸਗੋਂ ਉਸ ਦੀ ਦੇਖਭਾਲ ਕਰਨੀ ਹੈ। ਜਿੰਨਾ ਛੇਤੀ ਉਹ ਪੌਦਾ ਵੱਡਾ ਹੋਵੇਗਾ, ਓਨੇ ਜਲਦੀ ਤੁਸੀਂ ਧਨਵਾਨ ਹੋਵੋਗੇ। ਨੰਬਰ 9, ਜੇਕਰ ਸਵੇਰੇ ਘਰੋਂ ਤੁਸੀਂ ਕੋਈ ਖਾਸ ਕੰਮ ਲਈ ਬਾਹਰ ਜਾ ਰਹੇ ਹੋ, ਤੁਹਾਨੂੰ ਰਸਤੇ 'ਚ ਕੋਈ ਕੁੱਤਾ ਆਪਣੇ ਮੂੰਹ ਵਿੱਚ ਰੋਟੀ ਦਾ ਟੁਕੜਾ ਲੈ ਕੇ ਜਾਂ ਖਾਂਦਾ ਨਜ਼ਰ ਆਏ ਤਾਂ ਤੁਹਾਨੂੰ ਇਸ ਗੱਲ ਦਾ ਸੰਕੇਤ ਦਿੰਦਾ ਹੈ ਕਿ ਤੁਹਾਨੂੰ ਕਿਸੇ ਨਾ ਕਿਸੇ ਪਾਸੋਂ ਖੂਬ ਧਨ ਦੀ ਪ੍ਰਾਪਤੀ ਹੋਣ ਵਾਲੀ ਹੈ। ਨੰਬਰ 10, ਜੇਕਰ ਤੁਹਾਡੇ ਘਰ ਕੀੜੀਆਂ ਦਾ ਝੁੰਡ ਦਿਖਾਈ ਦੇਵੇ ਤੇ ਉਹ ਕਿਸੇ ਖਾਣ ਵਾਲੀ ਚੀਜ਼ ਨੂੰ ਟੁੱਟ ਕੇ ਪੈ ਜਾਣ ਤਾਂ ਇਹ ਘਰ ਵਿੱਚ ਧਨਵਾਨ ਹੋਣ ਦਾ ਸੰਕੇਤ ਹੈ। ਤੁਸੀਂ ਸਮਝ ਲੈਣਾ ਕਿ ਮਹਾਲਕਸ਼ਮੀ ਜੀ ਦਾ ਘਰ ਵਿੱਚ ਵਾਸਾ ਹੋ ਚੁੱਕਿਆ ਹੈ। ਨੰਬਰ 11, ਘਰ ਦੇ ਨੇੜੇ ਜਾਂ ਕਿਸੇ ਵੀ ਦਰਖਤ ਤੇ ਜੇਕਰ ਚਿੜੀਆਂ ਦਾ ਆਲ੍ਹਣਾ ਹੈ, ਇਹ ਇੱਕ ਬਹੁਤ ਹੀ ਸ਼ੁਭ ਸੰਕੇਤ ਹੈ ਘਰ ਵਿੱਚ ਬਰਕਤ ਆਉਣ ਦਾ। ਜੇਕਰ ਉੱਥੇ ਕਬੂਤਰ ਜਾਂ ਹੋਰ ਵੀ ਪੰਛੀ ਰਹਿੰਦੇ ਹਨ ਤਾਂ ਉਹਨਾਂ ਨੂੰ ਉੱਥੋਂ ਕਿਸੇ ਵੀ ਕਾਰਨ ਉਜਾੜ ਦੇਣਾ, ਇਹ ਤੁਹਾਡੇ ਲਈ ਬਹੁਤ ਹੀ ਮਾੜਾ ਸੰਕੇਤ ਹੈ। ਨੰਬਰ 12, ਜੇਕਰ ਤੁਸੀਂ ਕਿਸੇ ਕੰਮ ਲਈ ਘਰੋਂ ਬਾਹਰ ਜਾ ਰਹੇ ਹੋ, ਰਸਤੇ 'ਚ ਤੁਹਾਨੂੰ ਕਿਤੇ ਇੱਖ ਦਿਖਾਈ ਦੇਵੇ ਤਾਂ ਇਹ ਵੀ ਘਰ ਵਿੱਚ ਬਹੁਤ ਸਾਰਾ ਪੈਸਾ ਆਉਣ ਦਾ ਸ਼ੁਭ ਸੰਕੇਤ ਹੀ ਹੈ। ਜੇਕਰ ਕੁੱਤਾ ਰੋਟੀ ਜਾਂ ਕੋਈ ਹੋਰ ਸ਼ਾਕਾਹਾਰੀ ਵਸਤੂ ਖਾਂਦਾ ਦਿਖ ਜਾਏ, ਇਹ ਵੀ ਧਨਵਾਨ ਹੋਣ ਦਾ ਹੀ ਸ਼ੁਭ ਸੰਕੇਤ ਹੈ। ਨੰਬਰ 13, ਜੇਕਰ ਤੁਹਾਨੂੰ ਸੁਪਨੇ ਵਿੱਚ ਤੋਤਾ ਦਿਖਾਈ ਦੇਵੇ ਤਾਂ ਇਹ ਵੀ ਸ਼ੁਭ ਸੰਕੇਤ ਹੀ ਮੰਨਣਾ ਚਾਹੀਦਾ ਹੈ। ਸੁਪਨੇ ਵਿੱਚ ਤੋਤੇ ਦਾ ਦਿਖਾਈ ਦੇਣਾ ਮਤਲਬ ਹੁੰਦਾ ਹੈ ਕਿ ਤੁਹਾਡੀਆਂ ਆਰਥਿਕ ਸਮੱਸਿਆਵਾਂ ਦੂਰ ਹੋਣ ਵਾਲੀਆਂ ਹਨ ਤੇ ਮਾਤਾ ਲਕਸ਼ਮੀ ਜੀ ਦੀ ਤੁਹਾਡੇ ਤੇ ਕਿਰਪਾ ਹੋਣ ਵਾਲੀ ਹੈ।
ਨੰਬਰ 14, ਜੇਕਰ ਸੁਪਨੇ ਵਿੱਚ ਤੁਹਾਨੂੰ ਝਾੜੂ, ਉੱਲੂ, ਕੁੰਭ, ਤਾਰੇ, ਸ਼ੰਖ, ਗੁਲਾਬ ਦਾ ਫੁੱਲ, ਛਿਪਕਲੀ, ਸੱਪ, ਹਾਥੀ, ਨਿਉਲਾ ਦਿਖਾਈ ਦੇਣ ਤਾਂ ਸਮਝ ਲੈਣਾ ਕਿ ਤੁਹਾਡਾ ਬੈਂਕ ਬੈਲੈਂਸ ਬਹੁਤ ਹੀ ਜ਼ਿਆਦਾ ਵਧਣ ਵਾਲਾ ਹੈ। ਸੁਪਨੇ ਵਿੱਚ ਇਹ ਸਾਰੀਆਂ ਚੀਜ਼ਾਂ ਦਿਖਣ ਵਾਲੀਆਂ ਘਰ ਵਿੱਚ ਪੈਸਾ ਆਉਣ ਦਾ ਸ਼ੁਭ ਸੰਕੇਤ ਹੀ ਦਿੰਦੀਆਂ ਹਨ। ਜੇ ਤੁਹਾਨੂੰ ਸਵੇਰੇ ਉੱਠਦੇ ਹੀ ਸ਼ੰਖ ਦੀ ਮਿੱਠੀ ਧੁਨ ਆਵਾਜ਼ ਸੁਣਾਈ ਦੇਵੇ ਤਾਂ ਸਮਝ ਲੈਣਾ ਕਿ ਘਰ ਵਿੱਚ ਮਹਾਲਕਸ਼ਮੀ ਜੀ ਦੇ ਆਉਣ ਦਾ ਸ਼ੁਭ ਸੰਕੇਤ ਹੈ। ਨੰਬਰ 15, ਸ਼ਾਸਤਰਾਂ ਅਨੁਸਾਰ ਇਹ ਵੀ ਕਿਹਾ ਜਾਂਦਾ ਹੈ ਕਿ ਜੇਕਰ ਸੁਪਨੇ ਵਿੱਚ ਕੋਈ ਮਾਚਿਸ ਦੀ ਤੀਲੀ ਜਲਦੀ ਹੋਈ ਦਿਖਾਈ ਦੇਵੇ ਤਾਂ ਇਹ ਬਹੁਤ ਹੀ ਸ਼ੁਭ ਮੰਨਿਆ ਜਾਂਦਾ ਹੈ ਕਿ ਤੁਸੀਂ ਬਹੁਤ ਹੀ ਜਲਦੀ ਧਨਵਾਨ ਹੋਣ ਵਾਲੇ ਹੋ ਤੇ ਮਾਤਾ ਲਕਸ਼ਮੀ ਜੀ ਤੁਹਾਡੇ ਘਰ ਆਉਣ ਵਾਲੀ ਹੈ। ਨੰਬਰ 16, ਸ਼ਾਸਤਰਾਂ ਅਨੁਸਾਰ ਦੋਸਤੋ, ਜੇਕਰ ਸੁਪਨੇ ਵਿੱਚ ਕੀੜੀਆਂ ਆ ਜਾਣ ਤਾਂ ਮਹਾਲਕਸ਼ਮੀ ਜੀ ਦਾ ਆਗਮਨ ਮੰਨਿਆ ਜਾਂਦਾ ਹੈ ਤੇ ਇਹ ਸਾਰੇ ਸ਼ੁਭ ਸੰਕੇਤ ਜੇਕਰ 2-3 ਦਿਨ ਲਗਾਤਾਰ ਦਿਖਾਈ ਦੇਣ ਤਾਂ ਸਮਝ ਲੈਣਾ ਕਿ ਮਹਾਲਕਸ਼ਮੀ ਜੀ ਨੂੰ ਹੁਣ ਕੋਈ ਨਹੀਂ ਰੋਕ ਸਕਦਾ ਤੁਹਾਡੇ ਘਰ ਆਉਣ ਤੋਂ। ਮਹਾਲਕਸ਼ਮੀ ਜੀ ਤੁਹਾਡੇ ਤੇ ਪ੍ਰਸੰਨ ਹੋ ਚੁੱਕੀ ਹੈ। ਦੋਸਤੋ, ਅੱਜ ਦੀ ਵੀਡੀਓ ਵਿੱਚ ਬਸ ਇੰਨਾ ਹੀ। ਸ਼ਾਸਤਰਾਂ ਅਨੁਸਾਰ ਦਿੱਤੀ ਗਈ ਜਾਣਕਾਰੀ ਜੇਕਰ ਵਧੀਆ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ, ਕਮੈਂਟ 'ਚ ਜੈ ਮਾਤਾ ਲਕਸ਼ਮੀ ਜੀ ਜ਼ਰੂਰ ਲਿਖਣਾ ਨਾ ਭੁੱਲਿਓ ਜੀ ਤੇ ਸਾਡੇ ਚੈਨਲ ਨੂੰ ਵਾਸਤੂ ਜਾਣਕਾਰੀ ਪ੍ਰਾਪਤ ਕਰਨ ਲਈ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਮਿਲਦੇ ਹਾਂ ਕਿਸੇ ਅਗਲੀ ਵਾਸਤੂ ਜਾਣਕਾਰੀ ਵੀਡੀਓ ਨੂੰ ਲੈ ਕੇ। ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਮਹਾਲਕਸ਼ਮੀ ਜੀ ਤੁਹਾਡਾ ਸਾਰਿਆਂ ਦਾ ਭਲਾ ਹੀ ਕਰੇ। ਜੈ ਮਾਤਾ ਲਕਸ਼ਮੀ ਜੀ।